ਪਿੱਛੇ ਜੇ ਤੁਸੀਂ ਕੈਨੇਡਾ ਵੀ ਜਾ ਕੇ ਆਏ ਹੋ, ਬਹੁਤ ਸਾਰੀਆਂ ਤੁਹਾਡੀਆਂ ਇੰਟਰਵਿਊਜ਼ ਹੋਈਆਂ ਵੀ ਨੇਗੀਆਂ, ਪਰ ਜੇ ਇਸ interview 'ਚ ਤੁਸੀਂ ਦੱਸਣਾ ਹੋਵੇ ਕਿ ਉਹ ਪੂਰਾ ਐਕਸਪੀਰੀਅੰਸ ਕਿਵੇਂ ਦਾ ਸੀਗਾ ਅਤੇ ਵਾਪਸ ਆਉਣ ਤੋਂ ਬਾਅਦ ਕਿਵੇਂ ਦਾ ਮਹਿਸੂਸ ਹੋਇਆ, ਕਿਉਂਕਿ ਰਿਵਰਸ ਮਾਈਗ੍ਰੇਸ਼ਨ ਦੀ ਗੱਲ ਸਾਡਾ ਚੈਨਲ ਵੀ ਬਹੁਤ ਕਰਦਾ ਤੇ ਵੈਸੇ ਵੀ ਬਹੁਤ ਹੋ ਰਹੀ ਹੈ ਅੱਜ ਕੱਲ੍ਹ।
ਜੀ ਜੀ।
ਦੱਸੋ।
ਮੈਂ ਕਿਹਾ ਤੂੰ ਦੱਸ ਦੇ, ਫਿਰ ਕਹਿਣਾ ਮੌਕਾ ਨਹੀਂ ਦਿੱਤਾ।
ਨਹੀਂ ਨਹੀਂ, ਇੱਦਾਂ ਨਹੀਂ ਮੈਂ ਕਹਿੰਦੀ।
ਅੱਜ ਕੱਲ੍ਹ ਕਿਉਂਕਿ ਨਾ ਇਹ ਵੀ ਇੱਕ ਮਿੱਥ ਆ ਕਿ <clears throat> ਕੁੜੀਆਂ ਨੂੰ ਬਹੁਤ ਜ਼ਿਆਦਾ ਚਾਹਤ ਆ
ਹਾਂ,
ਹਾਂਜੀ ਜੀ,
ਬਾਹਰ ਜਾਣ ਦੀ, ਹੈ ਨਾ?
ਇਹਨੂੰ ਸੀਗੀ,
ਸਹੀ ਗੱਲ।
ਹੂੰ।
ਨਹੀਂ, ਮੇਰੇ ਲਈ ਕੋਈ ਨਵਾਂ ਨਹੀਂ ਸੀ ਕਿਉਂਕਿ ਅਸੀਂ 2008 ਚ ਤੋਂ ਜਾ ਰਹੇ ਕੈਨੇਡਾ,
ਸਾਡੇ 'ਚ ਵੀ ਸੇਮ ਹੀ ਸੀ।
ਹਾਂਜੀ।
ਮਤਲਬ ਹਰ ਸਾਲ ਇੱਕ ਟੂਰ ਲੱਗ ਜਾਂਦਾ ਇੱਕ ਮਹੀਨੇ ਦਾ ਜਾਂ 2 ਮਹੀਨੇ ਦਾ। ਪਰ ਉਹ ਪਹਿਲਾਂ ਜਾਣਾ ਡਿਫਰੈਂਟ ਸੀ, ਜਦੋਂ ਅਸੀਂ ਪਰਮਾਨੈਂਟਲੀ ਚਲੇ ਗਏ ਉਹ ਇੱਕ ਪੂਰਾ ਮਤਲਬ ਡਿਫਰੈਂਟ ਚੀਜ਼ ਸੀਗੀ।
ਹਾਂ।
ਸੋ ਪਹਿਲਾਂ ਜਾਂਦੇ ਸੀ ਤਾਂ VIP feeling ਆਉਂਦੀ ਸੀ, ਇੱਕ ਮਹੀਨੇ ਲਈ ਜਾਣਾ ਔਰ ਸਾਰਾ ਹੈ ਨਾ, ਮਤਲਬ ਪੂਰਾ ਵੀ ਘੁੰਮਣਾ ਫਿਰਨਾ, ਕੋਈ ਜਗ੍ਹਾ ਨਹੀਂ ਛੱਡੀ ਹੈ ਨਾ।
ਹੂੰ ਹੂੰ
ਵੀਕਐਂਡ 'ਤੇ ਸ਼ੋਅ ਹੁੰਦਾ ਸੀ, ਮਤਲਬ ਇੰਜੋਏ ਕਰਦੇ ਸੀ, ਪੂਰਾ ਗਰੁੱਪ 'ਚ ਜਾਂਦੇ ਸੀ, ਹੋਰ ਵੀ ਆਰਟਿਸਟ ਨਾਲ ਹੁੰਦੇ ਸੀ, ਇੱਕ ਆਰਟਿਸਟ ਵਾਲੀ ਫੀਲਿੰਗ ਆਉਂਦੀ ਸੀ।
ਹੂੰ ਹੂੰ
ਪਰ ਜਦੋਂ ਅਸੀਂ ਪਰਮਾਨੈਂਟਲੀ ਗਏ, ਫੈਮਿਲੀ ਗਈ ਨਾਲ, ਬੱਚੇ ਗਏ ਹੈ ਨਾ, ਸੋ ਉੱਥੇ ਜਾ ਕੇ ਰਹਿਣ ਲੱਗ ਗਏ ਪੂਰੀ ਤਰ੍ਹਾਂ, ਉਹ ਇੱਕ ਡਿਫਰੈਂਟ ਸੀਗਾ ਸਾਰਾ ਕੁਛ। ਮੀਨਸ ਉੱਥੇ ਦਾ ਵੈਦਰ ਇੰਨਾ ਡਿਪਰੈਸ਼ਨ ਵਾਲਾ ਸੀ।
ਹੂੰ।
ਇੱਕ ਉਦੋਂ ਕੋਵਿਡ ਆਇਆ ਸੀ ਔਰ ਕੋਵਿਡ ਦਾ ਮੈਨੂੰ ਲੱਗਦਾ ਇਨਵਾਇਰਮੈਂਟ ਹੀ ਇੱਦਾਂ ਦਾ ਸੀ ਕਿ ਹਰ ਕੋਈ ਬੰਦਾ ਇਹੀ ਸੋਚੀ ਜਾਂਦਾ ਸੀ ਕਿ ਪਤਾ ਨਹੀਂ ਹੁਣ ਕੀ ਹੋਣਾ ਆ, ਹੈ ਨਾ।
ਹਾਂਜੀ। ਹੂੰ ਹੂੰ ਹੂੰ।
ਸੋ ਉਹ ਚੀਜ਼ਾਂ ਨੇ ਮਤਲਬ ਦੀਪ ਦਾ ਤਾਂ ਇੱਕ ਵੀ ਦਿਨ ਉੱਥੇ ਜੀਅ ਨਹੀਂ ਲੱਗਿਆ।
ਅਸੀਂ ਪਹਿਲਾਂ
ਮੈਂ ਤਾਂ ਫਿਰ ਵੀ ਮਤਲਬ ਕਹਿ ਦਿੰਦੀ ਸੀ ਕਿ ਹਾਂ ਜੀ ਲੱਗਿਆ ਹੋਇਆ, ਲੱਗਿਆ ਹੋਇਆ।
ਅਸੀਂ ਪਹਿਲਾਂ ਗਰਮੀ 'ਚ ਜਾਂਦੇ ਹੁੰਦੇ ਸੀ ਉੱਥੇ ਜ਼ਿਆਦਾ, ਔਰ ਸ਼ੋਅ ਕੀਤੇ ਕਿਰਾਏ ਮਿਲਣੇ, ਸਾਰਾ ਕੁਛ ਹੈ ਨਾ ਉੱਥੇ ਪ੍ਰੋਪਰ।
ਅੱਛਾ।
ਫਿਰ ਜਦੋਂ ਸਬੱਬ ਬਣਿਆ ਵੀ PR ਆ ਗਈ, ਬੇਬੀ ਦਾ ਅਸੀਂ ਪਲਾਨ ਕਰਦੇ ਸੀਗੇ, ਹੋਇਆ ਉੱਦਾਂ ਹੀ ਜੋ ਅਸੀਂ ਸੋਚਿਆ ਸੀ।
ਹੂੰ। ਅੱਛਾ।
ਸਾਡੇ ਸੋਚ ਤੋਂ ਸ਼ੁਕਰ ਆ ਪਰਮਾਤਮਾ ਦਾ ਵੀ ਕੁਛ ਵੀ ਇੱਦਾਂ ਨਹੀਂ ਹੋਇਆ ਵੀ ਅਸੀਂ ਨਾ ਚਾਹੁੰਦੇ ਹੋਈਏ।
ਹੂੰ ਹੂੰ
ਅਸੀਂ ਸੋਚਿਆ ਸੀ ਬੇਟੀ ਹੋ ਗਈ ਸੀ 9 ਸਾਲ ਦੀ, ਵੀ ਨੈਕਸਟ ਬੇਬੀ ਲਈ ਸਾਨੂੰ ਦੋਨੋਂ ਕੰਮ ਕਰਦੇ ਆ ਨਾ, ਅਤੇ ਸਾਡਾ ਬੇਟੀ ਵੇਲੇ ਵੀ ਇਹ ਰਿਹਾ ਵੀ ਅਸੀਂ ਜਦੋਂ, ਕਿਉਂਕਿ ਅਸੀਂ ਬਾਹਲੀ ਇਹ ਨਹੀਂ ਤਰਜੀਹ ਦਿੰਦੇ ਵੀ ਪੈਸਾ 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 ਹੈ ਨਾ, ਜਿਉਣ ਲਈ ਚਾਹੀਦਾ ਹੁੰਦਾ।
ਹੂੰ ਹੂੰ। ਹਾਂਜੀ। ਹੂੰ ਹੂੰ
ਸੋ ਪਹਿਲਾਂ ਤੋਂ ਜਦੋਂ ਇਹਦਾ ਗੁਣੀਆਂ ਦਾ ਸੀ, ਪਹਿਲਾਂ ਇਹਨੇ ਕੰਮ ਛੱਡਤਾ ਸੀ, ਉਹਤੋਂ ਬਾਅਦ ਸਾਲ ਕੰਮ ਨਹੀਂ ਕੀਤਾ ਅਸੀਂ।
ਹੂੰ। ਠੀਕ ਹੈ।
ਇਹਦੇ ਵੇਲੇ ਵੀ ਅਸੀਂ ਸੋਚਿਆ ਸੀ ਵੀ ਸਾਲ 2 ਸਾਲ ਦਾ ਗੈਪ ਲਵਾਂਗੇ, ਬੱਚਾ ਸਾਂਭਾਂਗੇ, ਕਰਾਂਗੇ, ਫਿਰ ਵੀ ਚੱਲ ਸਾਰੀ ਉਮਰ ਇਹੀ ਕਰਨਾ।
ਹੂੰ ਹੂੰ।
ਕਿਉਂਕਿ ਸਾਨੂੰ ਇਹ ਪਹਿਲਾਂ ਵੀ ਇੱਥੇ ਵੀ ਹੈ ਨਹੀਂ ਸੀਗਾ ਵੀ ਜੇ ਅਸੀਂ ਕਿਤੇ ਬ੍ਰੇਕ ਲੈ ਲਾਂਗੇ ਤਾਂ ਖਣੀ ਮਾਰਕੀਟ 'ਚੋਂ ਆਊਟ ਹੋ ਜਾਂਗੇ, ਜਾਂ ਇਹ ਬਹੁਤ ਫਿਕਰ ਹੁੰਦਾ ਹਰੇਕ ਬੰਦੇ ਨੂੰ ਹੈ ਨਾ ਜੇ ਨਾ ਕਰਾਂਗੇ।
ਹਾਂਜੀ। ਹੂੰ ਹੂੰ
ਅਤੇ ਸਾਨੂੰ ਇੱਦਾਂ ਸੀ ਵੀ ਯਾਰ ਜੇ ਅਸੀਂ ਕੰਮ ਇਮਾਨਦਾਰੀ ਨਾਲ ਕਰੀ ਜਾਂਦੇ ਹਾਂ, ਸੱਚੀ ਨੀਤ ਨਾਲ ਕੰਮ ਕਰਦੇ ਹਾਂ, ਤਾਂ ਕਿਉਂ ਨਹੀਂ ਅਸੀਂ ਹੈ ਨਾ, ਜਿੰਨਾ ਕੁ ਸਾਨੂੰ ਟੈਲੈਂਟ ਹੈਗਾ, ਜਿੰਨਾ ਕੁ ਹੈਗਾ, ਅਸੀਂ ਆਪਦਾ ਉਹ ਹੱਕ ਤਾਂ ਲਵਾਂਗੇ।
ਹੂੰ ਹੂੰ
ਸੋ ਇਹੀ ਕਾਰਨ ਉੱਥੇ ਸੀ ਜਦੋਂ ਅਸੀਂ ਗਏ, ਬੇਬੀ ਦਾ ਅਸੀਂ ਜਿੱਦਾਂ ਵੀਜ਼ਾ ਆ ਗਿਆ, ਉਸ ਹਿਸਾਬ ਨਾਲ ਜਦੋਂ ਅਸੀਂ ਨਿਆਣੇ ਦਾ ਸੋਚਿਆ ਸੀ, ਨਿਆਣਾ ਹੋਇਆ।
ਹੂੰ ਹੂੰ
ਸੋ ਜੋ ਸੋਚਿਆ ਸੀ ਹੈ ਨਾ ਵੀ ਇੱਕ ਕੁੜੀ ਵੀ ਹੋਣੀ ਚਾਹੀਦੀ, ਇੱਕ ਮੁੰਡਾ ਵੀ ਹੋਣਾ ਚਾਹੀਦਾ, ਬਸ ਇੱਦਾਂ ਹੀ ਉਹ ਘਰ ਦਾ ਬਣ ਗਿਆ।
ਹੂੰ
ਫਿਰ ਸਾਲ ਦੀ ਬ੍ਰੇਕ ਲੈਣੀ ਸੀ, ਉਹ ਸਾਰਿਆਂ ਦੀ ਬ੍ਰੇਕ ਸੀ।
ਹੂੰ।
ਅਤੇ ਪਰ ਹਾਂ, ਉੱਥੇ ਜਾ ਕੇ ਜਿਹੜੀਆਂ ਕੁਛ ਕੁ ਗੱਲਾਂ ਐਕਸਪੀਰੀਅੰਸ ਦੇ ਨਾਲ ਮੈਂ ਜਿਹੜੀਆਂ ਸਾਡੀਆਂ ਲਾਈਫ ਦੀਆਂ ਗਲਤੀਆਂ ਨੇ ਹੈ ਨਾ, ਉਹ ਨਹੀਂ ਚਾਹੀਦੀਆਂ ਸੀ ਅਜੇ, ਘਰ ਘੁਰ ਦੇ ਪੰਗੇ 'ਚ ਨਹੀਂ ਪੈਣਾ ਚਾਹੀਦਾ ਸੀ।
ਹੂੰ। ਅੱਛਾ।
ਸੋ ਜਾਂ ਉਹ ਥੋੜ੍ਹੇ ਜਿਹੇ ਮਾੜੇ ਹੋਏ, ਉਹਦੇ ਕਰਕੇ ਸਾਨੂੰ ਕੁਛ ਇੱਕ ਘਰ ਪੁਰਾਣਾ ਲਿਆ, ਉਹਨੂੰ ਰੈਨੋਵੇਸ਼ਨ ਕੀਤੀ,
ਹੂੰ।
ਹੂੰ ਹੂੰ।
ਆਪ ਆਪਣੇ ਘਰੇ ਕੰਮ ਕੀਤਾ ਹੈ ਨਾ। ਉਹ ਕੰਮ ਕਿਉਂਕਿ ਮੈਂ ਪਹਿਲਾਂ ਇੱਥੇ ਵੀ ਮੈਂ ਆਪਣਾ, ਅਸੀਂ ਖੇਤਾਂ 'ਚ ਕੰਮ ਕਰਨ ਵਾਲੇ ਬੰਦੇ ਹਾਂ, ਸੋ ਆਪਦਾ ਕੰਮ ਸੀ ਕੀਤਾ।
ਹਾਂਜੀ।
ਉਹ ਉੱਥੇ ਜਦੋਂ ਤੱਕ ਕੰਮ ਕਰਦੇ ਰਹੇ ਠੀਕ ਹੈ ਵੀ ਦਿਨ ਦਾ ਪਤਾ ਨਹੀਂ ਲੱਗਦਾ ਸੀ ਕਦੋਂ ਲੰਘ ਗਿਆ, ਨਹੀਂ ਲਾਣਾ ਹੋ ਗਿਆ। ਪਰ ਜਦੋਂ ਕਿਤੇ ਘਰ ਘੁਰ ਬਣਾ ਲਿਆ, ਸਾਰਾ ਕੁਛ ਹੋ ਗਿਆ, ਫਰੀ ਜੇ ਹੋ ਗਏ, ਫਿਰ ਹੁਣ ਅਸੀਂ ਮਹੀਨੇ 'ਚ 20-20 25-25 ਦਿਨ ਕੰਮ ਕਰਨ ਵਾਲੇ, ਸਟੇਜਾਂ 'ਤੇ ਭੱਜਾ ਨੱਠੀ ਇੱਧਰ ਇੱਧਰ ਇੱਦਾਂ ਦਾ ਕਰਕੇ ਉਹ ਸੁਭਾਅ ਪੈ ਗਿਆ, ਆਦਤ ਬਣ ਗਈ ਹੈ ਨਾ ਵੀ ਲਾਈਫ ਐ ਭੱਜੀ ਜਿਹੀ ਫਿਰਦੀ ਹੋਵੇ ਤਾਂ ਵਧੀਆ ਰਹਿੰਦੀ ਆ, ਹੈ ਨਾ।
ਹੂੰ। ਬਿਲਕੁਲ। ਹੂੰ ਹੂੰ ਹੂੰ। <laughs>
ਅਤੇ ਫਿਰ ਥੋੜ੍ਹਾ ਜਿਹਾ ਇੱਦਾਂ ਫੀਲ ਹੁੰਦਾ ਸੀ ਸ਼ਾਮ ਜਿਹੇ ਨੂੰ, ਯਾਰ ਮਹੀਨੇ 'ਚ ਇੱਕ ਅੱਧਾ ਪ੍ਰੋਗਰਾਮ ਲੱਗਦਾ, ਬੈਠੇ ਹਾਂ।
ਅੱਛਾ।
ਫਿਰ ਕੰਮ ਸੀ ਜਿਹੜਾ, ਪ੍ਰੋਗਰਾਮ ਸੀ, ਗਾਣੇ ਸੀ, ਵੀਡੀਓ ਸੀ, ਫਿਲਮਾਂ ਪਈਆਂ ਸੀ, ਉਹ ਵਿੱਚੇ ਹੀ ਰੁਕਿਆ ਪਿਆ ਅਤੇ ਬਸ ਕਾਫੀ ਗੱਲਾਂ ਆਈਆਂ ਸੀ ਇੱਦਾਂ।
ਹੂੰ। ਪਰ ਇਸ ਤੋਂ ਇਲਾਵਾ ਤੁਸੀਂ ਹੋਰ ਕੋਈ ਕੰਮ ਕੀਤਾ ਉੱਥੇ ਦੋਵਾਂ ਨੇ?
ਨਹੀਂ, ਮੈਂ ਉੱਥੇ ਮੰਮੀ ਬਣੀ ਤੇ ਮੈਂ ਤਾਂ ਬੱਚੇ ਹੀ ਸੰਭਾਲੇ।
ਮੈਂ ਤਾਂ ਆਪਣੇ ਘਰੇ ਕੰਮ ਕੀਤਾ, ਮੈਂ ਇਹਨੇ ਤਾਂ ਨਿਆਣਾ ਸਾਂਭਿਆ, ਮੈਂ ਸਾਰਾ ਹੀ ਕੰਮ ਕੀਤਾ ਆਪਣੇ ਘਰੇ।
ਹੂੰ
ਮਤਲਬ ਮੈਂ ਘਰ ਨੂੰ ਆਪਦੇ ਨੂੰ ਰੈਨੋਵੇਸ਼ਨ ਕਰਕੇ ਮੈਂ ਉਹ ਡਰਾਈਵ ਲਾਈਆਂ ਵੀ ਲਾ ਲੈਂਦਾ, ਠੀਕ ਆ, ਲਾਈਟ
ਹੂੰ ਹੂੰ।
ਕਾਫੀ ਕੁਝ ਸਿੱਖ ਗਈ।
ਕਿਤੇ ਲਾਉਣੀ ਹੋਵੇ ਉਹ ਵੀ ਮੈਂ ਲਾ ਲੈਂਦਾ, ਸਾਰਾ ਕੁਝ। ਮੈਂ ਪੇਂਟ ਵੀ ਕਰਿਆ ਉੱਥੇ, ਹੈ ਨਾ।
ਅੱਛਾ।
ਮੈਂ ਇੱਥੇ ਵੀ ਕਰਦਾ ਸੀ, ਇੱਥੇ ਵੀ ਜਦੋਂ ਮੈਂ ਇੱਥੋਂ ਵਾਲਾ ਘਰ ਸੇਲ ਕਰਤਾ, ਮੈਂ
ਹੂੰ। ਹਾਂ
ਇੱਥੇ ਕਦੋਂ ਕਰਦੇ ਸੀ ਤੁਸੀਂ ਰੈਨੋਵੇਸ਼ਨ?
ਨਹੀਂ, ਮੈਂ ਜਦੋਂ ਆਪਣਾ ਜਿਹੜਾ ਨਵਾਂ ਘਰ ਬਣਾਇਆ, ਜਦੋਂ ਸਾਰੇ ਉਹ ਭਈਏ ਭੱਜ ਗਏ ਸੀਗੇ, ਮਤਲਬ ਘਰੇ ਕੰਮ ਤੇ ਕਰਿਆ ਨਾ ਨਾਲ
ਅੱਛਾ, ਠੀਕ ਹੈ, ਓਕੇ। ਉੱਥੇ ਤੁਸੀਂ ਸੁਪਰਵਿਜ਼ਨ ਕਰਦੇ ਸੀ। ਹਾਂ।
ਹਾਂ।
ਆ ਕੇ ਵੀ ਕਰਿਆ, ਮੈਂ ਤੁਹਾਡਾ ਘਰ ਵੀ ਬਣਾਇਆ, ਯਾਦ ਆ ਤੇਰੇ? ਇੱਥੇ ਆ ਕੇ ਵੀ ਤੇਰੇ ਨਹੀਂ ਯਾਦ ਹੈਗਾ।
ਓਕੇ।
ਠੀਕ ਹੈ।
ਅਤੇ ਮੈਂ ਜਦੋਂ ਇੱਥੋਂ ਵਾਲਾ ਸੀ ਘਰ ਬਣਾਇਆ, ਵੇਚਤਾ।
ਹੂੰ
ਮੇਰੀ ਜ਼ਿੰਦਗੀ 'ਚ ਇੱਕ ਹੈਗਾ ਇੱਦਾਂ ਦਾ ਵੀ ਮੈਨੂੰ ਸਵਾਦ ਆਉਂਦਾ ਇਸ ਗੱਲ 'ਚ
ਹੂੰ।
ਨਵੇਂ ਘਰ ਬਣਾਉਣ ਦਾ ਸ਼ੌਂਕ
ਵੀ
ਅੱਛਾ।
ਹੈ।
ਮੈਂ ਘਰ ਬਣਾ ਲੈਂਦਾ, ਵੇਚ ਲੈਂਦਾ, ਬਣਾ ਲੈਂਦਾ, ਵੇਚ ਲੈਂਦਾ, ਨਹੀਂ ਇੱਦਾਂ ਨਹੀਂ, ਤੋੜ ਭੰਨ ਕਰ ਲਈ, ਹੈ ਨਾ, ਇਹ ਚੱਲਦਾ।
ਹਾਂ। ਹੂੰ
ਸੋ ਇੱਥੇ ਵੀ ਮੈਂ ਇੱਦਾਂ ਹੀ ਕਰਿਆ। ਇੱਥੇ ਜਦੋਂ ਲੋਕਡਾਊਨ ਹੋ ਗਿਆ, ਅਸੀਂ ਪਿੰਡੋਂ ਬੰਦੇ ਆਏ, ਨਾਲ ਮੈਂ ਲੱਗਿਆ, ਕੰਮ ਕਰਿਆ।
ਹੂੰ ਹੂੰ।
ਉੱਥੇ ਜਾ ਕੇ ਵੀ ਮੈਨੂੰ ਕਰਨਾ, ਆਪਦੇ ਘਰ ਵੀ ਪੁਰਾਣਾ ਲੈ ਲਿਆ, ਫਿਰ ਸਾਰਾ ਕੰਮ ਆਪ ਕਰਾਇਆ ਨਾਲ ਉੱਥੇ, ਫਿਰ ਚੱਲੀ ਜਾਂਦਾ ਬਸ ਵਧੀਆ।
ਠੀਕ ਹੈ। ਹਾਂ।
ਬਾਕੀ ਕੰਮ ਚਲੋ ਸ਼ੁਕਰ ਆ ਮਾਲਕ ਦਾ ਵੀ ਕੋਈ ਜੇ ਕਿਤੇ ਉੱਦਾਂ ਸਾਰੇ ਹੀ ਕਰਦੇ ਨੇ ਉੱਥੇ, ਕੋਈ ਸ਼ਰਮ ਨਹੀਂ।
ਹੂੰ ਹੂੰ
ਜੇ ਕਦੇ ਰੱਬ ਨਾ ਕਰੇ ਵੀ ਲੋੜ ਪੈਂਦੀ ਹੈ ਤਾਂ ਕਰ ਲਾਂਗੇ, ਕੋਈ ਗੱਲ ਨਹੀਂ। ਕੰਮ ਤੇ ਬੰਦੇ ਦਾ ਕਰਮ ਆ, ਕੋਈ
ਹੂੰ।
ਹੂੰ।
ਵੀ ਹੋਵੇ, ਕੰਮ 'ਚ ਸ਼ਰਮ ਨਹੀਂ ਹੋਣੀ ਚਾਹੀਦੀ।